ਇਹਦੇ ਵਿੱਚ ਪੂਰੀ ਸ਼ਕਤੀ ਨਹੀਂ, ਹੁਣ ਆਹ ਪੜ੍ਹ ਲਓ। ਹੁਣ ਇਹਦੇ ਵਿੱਚ ਪੂਰੀ ਸ਼ਕਤੀ ਨਹੀਂ, ਆਹ ਪੜ੍ਹ ਲਓ। ਇਹ ਰੁੱਖ ਵਾਲੀ ਬਿਰਤੀ ਨਹੀਂ ਹੈ। ਰੁੱਖ ਜਿਹੜੀ ਮਿੱਟੀ ਵਿੱਚ ਇੱਕ ਵਾਰੀ ਲੱਗਾ ਹੈ, ਉਹਨੇ ਆਪਣੀ ਸਾਰੀ ਜ਼ਿੰਦਗੀ ਉੱਥੇ ਸਮਰਪਿਤ ਕਰ ਦਿੱਤੀ ਹੈ। ਉਹਨੇ ਕਿਸੇ ਨੂੰ ਇਹ ਨਹੀਂ ਕਿਹਾ ਵੀ ਮੈਨੂੰ ਮਾੜਾ ਜਿਹਾ ਪੁੱਟ ਕੇ ਦੂਜੇ ਕਿੱਲੇ 'ਚ ਲਾ ਲਿਆ, ਉੱਥੇ ਲਾ ਦੇ। ਜਿੱਥੇ ਲੱਗਾ ਉੱਥੇ ਲੱਗ ਗਿਆ। ਜਿੱਥੇ ਗੁਰੂ ਦੇ ਚਰਨਾਂ ਦੇ ਵਿੱਚ ਪ੍ਰੀਤ ਲੱਗ ਗਈ ਆ ਸਿੱਖ ਦੀ, ਪਰਤ ਕੇ ਨਹੀਂ ਵੇਖਿਆ ਉਹਨੇ ਪੱਟ ਕੇ, ਪਰਤ ਕੇ ਨਹੀਂ ਉਹਨੇ ਕਿਹਾ ਕੀ ਮਿਲਿਆ ਤੇ ਕੀ ਨਹੀਂ ਮਿਲਿਆ। ਪ੍ਰੇਮ ਦੇ ਦੁਨੀਆ ਦੇ ਵਿੱਚ ਇਹ ਹੈ ਹੀ ਨਹੀਂ। ਮੈਂ ਤੇ ਬੇਨਤੀ ਕਰਿਆ ਕਰਨਾ ਕਈ ਵਾਰੀ, ਗੁਰੂ ਨਾਨਕ ਸਾਹਿਬ ਨੇ ਧਰਮ ਦੇ ਮਾਰਗ ਤੋਂ ਤੱਕੜੀ ਪਹਿਲਾਂ ਹੀ ਤੋੜ ਦਿੱਤੀ ਸੀ ਤੇ ਜਿੱਦਣ ਤੇਰਾ ਤੇਰਾ ਤੋਲਿਆ ਸੀ, ਮੋਦੀ ਖਾਨੇ ਵਿੱਚ ਤੱਕੜੀ ਤੋੜ ਕੇ ਪਰੇ ਵਗਾਤੀ ਵੀ ਜੇ ਤੋਲਣਾ ਮੇਰੇ ਨਾਲ ਨਾ ਆਇਆ ਜੇ, ਜੇ ਕਰਨਾ ਤੇ ਮੇਰੇ ਨਾਲ ਆਇਆ ਜੇ। ਤੋਲਣ ਵਾਲੇ ਇਸ ਰਾਹ ਤੇ ਕਦੀ ਨਹੀਂ ਚੱਲਦੇ। ਇਸ ਕਰਕੇ ਬ੍ਰਹਮ ਗਿਆਨੀ ਕੈ ਧੀਰਜ ਏਕ, ਜਿਉ ਬਸੁਦਾ ਕੋ ਖੋਦੈ ਕੋ ਚੰਦਨ ਲੇਪ। ਤੇ ਜਿਹੜਾ ਅਖੀਰਲਾ ਗੁਣ ਹੈ, ਜਿਹੜਾ ਸਾਰਿਆਂ ਆਧਾਰ ਹੈ, ਆਧਾਰ ਹੈ ਉਹ ਸਹਿਜਤਾ। ਬ੍ਰਹਮ ਗਿਆਨੀ ਕਾ ਇਹ ਹੈ ਗੁਨਾਓ, ਨਾਨਕ ਜਿਉ ਪਾਵਕ ਕਾ ਸਹਿਜ ਸੁਭਾਉ। ਇਹਦੇ ਵਿੱਚ ਇਹ ਇੱਕ ਚੀਜ਼ ਛੁਪੀ ਹੋਈ ਹੈ ਕਿ ਬ੍ਰਹਮ ਗਿਆਨੀ ਦੇ ਇਹ ਸਾਰੇ ਗੁਣ ਦਿਮਾਗ ਤੋਂ ਨਹੀਂ ਆ ਰਹੇ, ਉਹਦੇ ਅੰਦਰ ਉਹਦੇ ਸਰੂਪ ਵਿੱਚ ਬਣ ਚੁੱਕੇ ਨੇ, ਗਰੋਥ ਹੋ ਗਿਆ ਉਹਦੇ ਵਿੱਚ, ਉੱਗ ਪਏ। ਸਹਿਜਤਾ ਦਾ ਮਤਲਬ ਇਹ ਹੈ ਕਿ ਜਿੱਥੇ ਕੋਈ ਤੁਸੀਂ ਆਰਟੀਫਿਸ਼ਲ ਕੰਮ ਨਹੀਂ ਕਰ ਰਹੇ, ਕੋਈ ਐਕਟਿੰਗ ਨਹੀਂ ਕਰ ਰਹੇ, ਦਿਆਲੂ ਹੋਣ ਦੀ, ਪਰਉਪਕਾਰੀ ਹੋਣ ਦੀ, ਉਹ ਕਰਨਾ ਨਹੀਂ ਪੈਂਦਾ। ਜਦੋਂ ਕਰਨਾ ਪੈਂਦਾ ਉਦੋਂ ਅਜੇ ਵਿੱਚ ਕਰਤਾ ਹੈ, ਉਦੋਂ sant ਨਹੀਂ। sant ਦਾ ਮਤਲਬ ਹੈ ਜਿਹਦੇ ਵਿੱਚੋਂ ਹੋ ਰਿਹਾ। ਗੁਰੂ ਗ੍ਰੰਥ ਸਾਹਿਬ ਜੀ ਜਿਹਦੇ ਰਾਹੀਂ ਕੰਮ ਕਰ ਰਹੇ ਨੇ, ਉਹ ਆਪ ਕੁਝ ਨਹੀਂ ਕਰਦਾ। sant ਬਣਦਾ ਨਹੀਂ, ਉਹ ਤਾਂ ਮਿਟਦਾ ਹੈ। ਉਹ ਆਪਣਾ ਜਿਹੜਾ ਕਰਤਾ ਪਾਣਾ ਹੈ ਉਹਨੂੰ ਮਿਟਾ ਦਿੰਦਾ। ਸੋ ਐਵੇਂ ਜਿਨ੍ਹਾਂ ਨੇ simran ਕੀਤਾ ਤੇ ਅੰਮ੍ਰਿਤ ਆਪ ਛਕਿਆ, ਅੱਗੇ ਸਾਨੂੰ ਦੱਸਿਆ ਭਾਈ ਸਭ ਤੋਂ ਪਹਿਲੀ ਰਹਿਤ ਖੰਡੇ ਬਾਟੇ ਦੀ ਪੌਲ ਹੈ। ਪੰਜ ਪਿਆਰਿਆਂ ਤੋਂ ਅੰਮ੍ਰਿਤ ਛਕਣਾ ਗੁਰੂ ਕਲਗੀਧਰ ਪਾਤਸ਼ਾਹ ਦਾ ਪਹਿਲਾ ਹੁਕਮ ਹੈ। ਫਿਰ ਮਹਾਰਾਜ ਨੇ ਕਿਹਾ ਵੀ ਸੰਗਤ ਕਰਨੀ, ਤੀਸਰ ਰੂਪ ਸਿੱਖ ਹੈ ਮੋਰ, gurbani ਰਤ ਜੋ ਨਿਸਭੋਰ। ਫਿਰ ਨਾਮ ਜਪਣ ਵਾਲਿਆਂ ਦੀ, ਬਾਣੀ ਪੜ੍ਹਨ ਵਾਲਿਆਂ ਦੀ ਸੰਗਤ ਕਰਨੀ, ਤਾਬਿਆ ਹਮੇਸ਼ਾ ਛਤਰ ਚਵਰ ਦੇ ਮਾਲਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਰਹਿਣਾ। ਸੋ ਇੱਕ ਦੋ ਮਿੰਟ ਬਚੇ ਨੇ, ਇਹ ਸਾਰੀ ਨਾਮ ਦੀ ਵਡਿਆਈ ਹੈ, ਜਿਨ੍ਹਾਂ ਨੂੰ ਅਸੀਂ ਅੱਜ ਵੀ ਛੱਬੀ ਸਾਲਾਂ ਤੋਂ ਬਾਅਦ ਵੀ ਉਹਨਾਂ ਦੇ ਪਿਆਰ ਵਿੱਚ ਬੈਠੇ ਹਾਂ। ਸੋ ਨਾਮ ਦੇ ਵਿੱਚ ਚੌਂਕੜਾ ਲਾ ਕੇ ਸਾਰੇ ਇੱਕ ਦੋ ਮਿੰਟ ਵਾਸਤੇ ਜੁੜੀਏ, ਸਾਰੇ ਕਿਰਪਾ ਕਰੋ। Waheguru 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 waheguru.